ਸੰਤ ਸੀਚੇਵਾਲ ਸਾਡੇ ਨਾਲ ਨੇ, ਗੱਲਬਾਤ ਕਰਨਾ ਹੈ। ਸਰ, ਅੱਜ ਤੁਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਿਲ ਕੇ ਆਏ ਹੋ, ਉਹਨਾਂ ਦਾ ਹਾਲ ਜਾਣਿਆ, ਕੀ ਕੁਝ ਗੱਲਬਾਤ ਹੋਈ ਹੈ?
ਠੀਕ ਆ, ਤੇ ਉਹਨਾਂ ਦੀ ਜਿਹੜੀ ਹਾਲਤ ਤਰਸਯੋਗ ਹੈ ਜਿਹੜੀ ਹੈਗੀ ਹੈ, ਤੇ ਉਹਦੇ ਵਿੱਚ ਕਾਫੀ ਕਮਜ਼ੋਰ ਹੋ ਗਿਆ। ਉਹਨਾਂ ਦੀ ਜਿਹੜੀ ਹੈਗੀ ਹਾਲਤ ਦੇ ਉੱਤੇ ਜਿਹੜਾ ਹੈਗਾ ਸਰਕਾਰ ਨੂੰ ਜਿਹੜੀ ਹੈ ਗੱਲਬਾਤ ਕਰਨੀ ਚਾਹੀਦੀ।
ਉਪ ਰਾਸ਼ਟਰਪਤੀ ਨੂੰ ਤੁਸੀਂ ਚਿੱਠੀ ਵੀ ਲਿਖੀ ਹੈ ਕਿ ਇਸ ਮਸਲੇ ਦੇ ਉੱਪਰ ਚਰਚਾ ਹੋਣੀ ਚਾਹੀਦੀ ਹੈ।
ਹਾਂਜੀ, ਲਿਖੀ ਹੈ ਜੀ।
ਸੁਪਰੀਮ ਕੋਰਟ ਦੇ ਵਿੱਚ ਵੀ ਅੱਜ ਸੁਣਵਾਈ ਹੋਈ ਹੈ।
ਜੀ ਜੀ।
ਕਿੱਦਾਂ ਦੇਖਦੇ ਹੋ ਸਰਕਾਰਾਂ ਦੀ ਨੀਤੀਆਂ ਨੂੰ ਇਸ ਮਸਲੇ ਨੂੰ ਲੈ ਕੇ?
ਸਰਕਾਰਾਂ ਜਿਹੜੀਆਂ ਅਹਿਲ ਆ, ਸਰਕਾਰਾਂ ਨੂੰ ਜਿਹੜੀ ਹੈਗੀ ਆ ਉਸ ਤਰੀਕੇ ਨਾਲ ਗੱਲ ਨਹੀਂ ਸੁਣ ਰਹੀਆਂ। ਸਰਕਾਰਾਂ ਨੂੰ ਗੱਲ ਸੁਣਨੀ ਚਾਹੀਦੀ ਹੈ, ਇਹ ਮਸਲੇ ਦਾ ਹੱਲ ਕਰਨਾ ਚਾਹੀਦਾ। ਕਿਸਾਨ ਦੁਖੀ ਆ ਤੇ ਫਿਰ ਇਹਦਾ ਸਾਰਿਆਂ ਦੇ ਉੱਤੇ ਇਹਦਾ ਪ੍ਰਭਾਵ ਪੈਂਦਾ। ਕਿਸਾਨਾਂ ਦੇ ਜਿਹੜੇ ਹੈਗੇ ਕਰਜ਼ਾਈ ਹੋ ਰਹੇ, ਕਿਸਾਨਾਂ ਦੇ ਮਸਲੇ ਜਿਸ ਤਰ੍ਹਾਂ ਕਾਰਪੋਰੇਟਰ ਦੇ ਕਰਜ਼ੇ ਉੱਤੇ ਲੀਕ ਮਾਰੀ ਹੈ, ਕਿਸਾਨਾਂ ਦੇ ਮਸਲਿਆਂ ਦੇ ਉੱਤੇ ਵੀ ਜਿਹੜੇ ਹੈਗੇ ਇਹਨਾਂ ਦਾ ਕਰਜ਼ੇ ਵੀ ਸਾਰੇ ਮਾਫ ਹੋਣੇ ਚਾਹੀਦੇ, ਇਹਨਾਂ ਮੰਗਾਂ ਸਾਰੀਆਂ ਮੰਨਣੀਆਂ ਚਾਹੀਦੀਆਂ।
ਉਪ ਰਾਸ਼ਟਰਪਤੀ ਨੂੰ ਜਿਹੜੀ ਚਿੱਠੀ ਮਿਲੀ ਹੈ, ਉਸ ਦਾ ਕੋਈ ਜਵਾਬ ਆਇਆ ਹੈ ਜੀ?
ਨਹੀਂ, ਹਜੇ ਜਵਾਬ ਕੋਈ ਨਹੀਂ ਆਇਆ। ਅਸੀਂ ਜਿਹੜੀ ਹੈਗੀ ਹੈ ਇਹੀ ਲਿਖੀ ਸੀਗੀ ਕਿ ਆ ਜਿਹੜੇ ਮੁੱਦੇ ਅਸੀਂ ਸੰਸਦ ਚੱਕਣੇ ਸੀ, ਸੰਸਦ ਨਾ ਚੱਲਣ ਕਰਕੇ ਉਹ ਸਾਰੇ ਦੇ ਸਾਰੇ ਮੁੱਦੇ ਜਿਹੜੇ ਹੈਗੇ ਉਹ ਉਹ ਰਹਿ ਗਏ।
ਕਿਸਾਨਾਂ ਨੂੰ ਆਸ ਹੈ ਆਪਣੇ ਜਿਹੜੇ ਸਾਂਸਦ ਨੇ ਕਿ ਉਹ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਉਹਨਾਂ ਦੀ ਮੰਗ ਚੱਕਣ।
ਲੋਕ ਸਭਾ ਲੋਕ ਸਭਾ ਦੇ ਵਿੱਚ ਤਾਂ ਮੁੱਦੇ ਉਠਾਏ ਆ ਉਹਨਾਂ, ਲੋਕ ਸਭਾ ਚੱਲੀ ਹੈ, ਰਾਜ ਸਭਾ ਚੱਲੀ ਨਹੀਂ, ਤੇ ਇਸ ਕਰਕੇ ਜਿਹੜਾ ਹੈਗਾ ਉਹ ਰਾਜ ਸਭਾ ਦੇ ਵਿੱਚ ਅਸੀਂ ਉਹ ਨਹੀਂ ਉਠਾ ਸਕੇ।
ਹੂੰ
ਅਸੀਂ ਉਹੀ ਗੱਲ ਜਿਹੜੀ ਹੈਗੀ ਉਪ ਰਾਸ਼ਟਰਪਤੀ ਨੂੰ ਲਿਖ ਕੇ ਭੇਜੀ ਹੈ।
ਇੱਕ ਆਖਰੀ ਸਵਾਲ, ਪੰਜਾਬ ਸਰਕਾਰ ਦੀ ਨੀਤੀ ਨੂੰ ਵੀ ਲੈ ਕੇ ਸਵਾਲ ਕੀਤੇ ਜਾ ਰਹੇ ਨੇ ਕਿ ਸਰਕਾਰ ਵੀ ਪ੍ਰੈਸ਼ਰ ਪਾਏ। ਮੁੱਖ ਮੰਤਰੀ ਨੇ ਪਹਿਲਾਂ ਮੱਧਸਥਤਾ ਕੀਤੀ ਸੀ, ਹੁਣ ਵੀ ਮੱਧਸਥਤਾ।
ਨਹੀਂ, ਉਹਨੂੰ ਉਹਨੂੰ ਅਸੀਂ ਅਸੀਂ ਬੇਨ ਅਸੀਂ ਬੇਨਤੀ ਵੀ ਕਰਾਂਗੇ ਉਹਨਾਂ ਨੂੰ ਕਿ ਇਹ ਜਿਹੜਾ ਹੈਗਾ ਸਰਕਾਰ ਦੇ ਨਾਲ ਉਹਨਾਂ ਨਾਲ ਗੱਲ ਕਰਕੇ ਇਹ ਜਿਹੜਾ ਮਸਲਾ ਵਾ ਇਹਦਾ ਹੱਲ ਕਰਾਉਣ, ਉਹ ਮੀਟਿੰਗ ਕਰਾਉਣ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਸੰਤ ਸੀਚੇਵਾਲ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੁੱਖ ਮੰਤਰੀ ਦੇ ਨਾਲ ਵੀ ਉਹ ਮੁਲਾਕਾਤ ਕਰਨਗੇ ਕਿ ਉਹ ਕੇਂਦਰ ਦੇ ਨਾਲ ਗੱਲਬਾਤ ਕਰਨ ਤਾਂ ਕਿ ਇਸ ਮਸਲੇ ਦਾ ਹੱਲ ਨਿਕਲਦਾ ਹੋਇਆ ਨਜ਼ਰ ਆਏ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਖਨੌਰੀ ਬਾਰਡਰ। ਸੰਤ ਸੀਚੇਵਾਲ ਸਾਡੇ ਨਾਲ ਨੇ, ਗੱਲਬਾਤ ਕਰਨਾ ਹੈ। ਸਰ, ਅੱਜ ਤੁਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਿਲ ਕੇ ਆਏ ਹੋ, ਉਹਨਾਂ ਦਾ ਹਾਲ ਜਾਣਿਆ, ਕੀ ਕੁਝ ਗੱਲਬਾਤ ਹੋਈ ਹੈ?
ਠੀਕ ਆ, ਤੇ ਉਹਨਾਂ ਦੀ ਜਿਹੜੀ ਹਾਲਤ ਤਰਸਯੋਗ ਹੈ ਜਿਹੜੀ ਹੈਗੀ ਹੈ, ਤੇ ਉਹਦੇ ਵਿੱਚ ਕਾਫੀ ਕਮਜ਼ੋਰ ਹੋ ਗਿਆ। ਉਹਨਾਂ ਦੀ ਜਿਹੜੀ ਹੈਗੀ ਹਾਲਤ ਦੇ ਉੱਤੇ ਜਿਹੜਾ ਹੈਗਾ ਸਰਕਾਰ ਨੂੰ ਜਿਹੜੀ ਹੈ ਗੱਲਬਾਤ ਕਰਨੀ ਚਾਹੀਦੀ।
ਉਪ ਰਾਸ਼ਟਰਪਤੀ ਨੂੰ ਤੁਸੀਂ ਚਿੱਠੀ ਵੀ ਲਿਖੀ ਹੈ ਕਿ ਇਸ ਮਸਲੇ ਦੇ ਉੱਪਰ ਚਰਚਾ ਹੋਣੀ ਚਾਹੀਦੀ ਹੈ।
ਹਾਂਜੀ, ਲਿਖੀ ਹੈ ਜੀ।
ਸੁਪਰੀਮ ਕੋਰਟ ਦੇ ਵਿੱਚ ਵੀ ਅੱਜ ਸੁਣਵਾਈ ਹੋਈ ਹੈ।
ਜੀ ਜੀ।
ਕਿੱਦਾਂ ਦੇਖਦੇ ਹੋ ਸਰਕਾਰਾਂ ਦੀ ਨੀਤੀਆਂ ਨੂੰ ਇਸ ਮਸਲੇ ਨੂੰ ਲੈ ਕੇ?
ਸਰਕਾਰਾਂ ਜਿਹੜੀਆਂ ਅਹਿਲ ਆ, ਸਰਕਾਰਾਂ ਨੂੰ ਜਿਹੜੀ ਹੈਗੀ ਆ ਉਸ ਤਰੀਕੇ ਨਾਲ ਗੱਲ ਨਹੀਂ ਸੁਣ ਰਹੀਆਂ। ਸਰਕਾਰਾਂ ਨੂੰ ਗੱਲ ਸੁਣਨੀ ਚਾਹੀਦੀ ਹੈ, ਇਹ ਮਸਲੇ ਦਾ ਹੱਲ ਕਰਨਾ ਚਾਹੀਦਾ। ਕਿਸਾਨ ਦੁਖੀ ਆ ਤੇ ਫਿਰ ਇਹਦਾ ਸਾਰਿਆਂ ਦੇ ਉੱਤੇ ਇਹਦਾ ਪ੍ਰਭਾਵ ਪੈਂਦਾ। ਕਿਸਾਨਾਂ ਦੇ ਜਿਹੜੇ ਹੈਗੇ ਕਰਜ਼ਾਈ ਹੋ ਰਹੇ, ਕਿਸਾਨਾਂ ਦੇ ਮਸਲੇ ਜਿਸ ਤਰ੍ਹਾਂ ਕਾਰਪੋਰੇਟਰ ਦੇ ਕਰਜ਼ੇ ਉੱਤੇ ਲੀਕ ਮਾਰੀ ਹੈ, ਕਿਸਾਨਾਂ ਦੇ ਮਸਲਿਆਂ ਦੇ ਉੱਤੇ ਵੀ ਜਿਹੜੇ ਹੈਗੇ ਇਹਨਾਂ ਦਾ ਕਰਜ਼ੇ ਵੀ ਸਾਰੇ ਮਾਫ ਹੋਣੇ ਚਾਹੀਦੇ, ਇਹਨਾਂ ਮੰਗਾਂ ਸਾਰੀਆਂ ਮੰਨਣੀਆਂ ਚਾਹੀਦੀਆਂ।
ਉਪ ਰਾਸ਼ਟਰਪਤੀ ਨੂੰ ਜਿਹੜੀ ਚਿੱਠੀ ਮਿਲੀ ਹੈ, ਉਸ ਦਾ ਕੋਈ ਜਵਾਬ ਆਇਆ ਹੈ ਜੀ?
ਨਹੀਂ, ਹਜੇ ਜਵਾਬ ਕੋਈ ਨਹੀਂ ਆਇਆ। ਅਸੀਂ ਜਿਹੜੀ ਹੈਗੀ ਹੈ ਇਹੀ ਲਿਖੀ ਸੀਗੀ ਕਿ ਆ ਜਿਹੜੇ ਮੁੱਦੇ ਅਸੀਂ ਸੰਸਦ ਚੱਕਣੇ ਸੀ, ਸੰਸਦ ਨਾ ਚੱਲਣ ਕਰਕੇ ਉਹ ਸਾਰੇ ਦੇ ਸਾਰੇ ਮੁੱਦੇ ਜਿਹੜੇ ਹੈਗੇ ਉਹ ਉਹ ਰਹਿ ਗਏ।
ਕਿਸਾਨਾਂ ਨੂੰ ਆਸ ਹੈ ਆਪਣੇ ਜਿਹੜੇ ਸਾਂਸਦ ਨੇ ਕਿ ਉਹ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਉਹਨਾਂ ਦੀ ਮੰਗ ਚੱਕਣ।
ਲੋਕ ਸਭਾ ਲੋਕ ਸਭਾ ਦੇ ਵਿੱਚ ਤਾਂ ਮੁੱਦੇ ਉਠਾਏ ਆ ਉਹਨਾਂ, ਲੋਕ ਸਭਾ ਚੱਲੀ ਹੈ, ਰਾਜ ਸਭਾ ਚੱਲੀ ਨਹੀਂ, ਤੇ ਇਸ ਕਰਕੇ ਜਿਹੜਾ ਹੈਗਾ ਉਹ ਰਾਜ ਸਭਾ ਦੇ ਵਿੱਚ ਅਸੀਂ ਉਹ ਨਹੀਂ ਉਠਾ ਸਕੇ।
ਹੂੰ
ਅਸੀਂ ਉਹੀ ਗੱਲ ਜਿਹੜੀ ਹੈਗੀ ਉਪ ਉਪ ਰਾਸ਼ਟਰਪਤੀ ਨੂੰ ਲਿਖ ਕੇ ਭੇਜੀ ਹੈ।
ਇੱਕ ਆਖਰੀ ਸਵਾਲ, ਪੰਜਾਬ ਸਰਕਾਰ ਦੀ ਨੀਤੀ ਨੂੰ ਵੀ ਲੈ ਕੇ ਸਵਾਲ ਕੀਤੇ ਜਾ ਰਹੇ ਨੇ ਕਿ ਸਰਕਾਰ ਵੀ ਪ੍ਰੈਸ਼ਰ ਪਾਏ। ਮੁੱਖ ਮੰਤਰੀ ਨੇ ਪਹਿਲਾਂ ਮਧਿਅਸਥਤਾ ਕੀਤੀ ਸੀ, ਹੁਣ ਵੀ ਮਧਿਅਸਥਤਾ।
ਨਹੀਂ, ਉਹਨੂੰ ਉਹਨੂੰ ਅਸੀਂ ਅਸੀਂ ਬੇਨ ਅਸੀਂ ਬੇਨਤੀ ਵੀ ਕਰਾਂਗੇ ਉਹਨਾਂ ਨੂੰ ਕਿ ਇਹ ਜਿਹੜਾ ਹੈਗਾ ਸਰਕਾਰ ਦੇ ਨਾਲ ਉਹਨਾਂ ਨਾਲ ਗੱਲ ਕਰਕੇ ਇਹ ਜਿਹੜਾ ਮਸਲਾ ਵਾ ਇਹਦਾ ਹੱਲ ਕਰਾਉਣ, ਉਹ ਮੀਟਿੰਗ ਕਰਾਉਣ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਸੰਤ ਸੀਚੇਵਾਲ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੁੱਖ ਮੰਤਰੀ ਦੇ ਨਾਲ ਵੀ ਉਹ ਮੁਲਾਕਾਤ ਕਰਨਗੇ, ਕਿ ਉਹ ਕੇਂਦਰ ਦੇ ਨਾਲ ਗੱਲਬਾਤ ਕਰਨ ਤਾਂ ਕਿ ਇਸ ਮਸਲੇ ਦਾ ਹੱਲ ਨਿਕਲਦਾ ਹੋਇਆ ਨਜ਼ਰ ਆਏ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਖਨੌਰੀ ਬਾਰਡਰ।